ਇਹ ਉਹ ਪੁਰਾਣੀ ਖਿੜਕੀ ਅੱਜ ਵੀ ਪਾਕਿਸਤਾਨ ਤੇ, ਜਿੱਥੋਂ ਪਾਕਿਸਤਾਨ ਦੀਆਂ ਟਿਕਟਾਂ ਜਿਹੜੀਆਂ ਖਰੀਦੀਆਂ ਜਾਂਦੀਆਂ ਸੀ ਤੇ ਪਾਕਿਸਤਾਨ ਨੂੰ ਟਿਕਟ ਇੱਥੋਂ ਲਾਹੌਰ ਤੋਂ ਚੱਲਦੀ ਹੁੰਦੀ ਸੀ, ਟ੍ਰੇਨ ਜਿਹੜੀ ਲਾਹੌਰ ਨੂੰ ਚੱਲਦੀ ਹੁੰਦੀ ਸੀ।
ਹਾਂਜੀ, ਵੀਜ਼ੇ ਵੀ ਖੋਲੋ, ਨਾਲ ਸਾਡਾ ਵਪਾਰ ਵੀ ਖੋਲੋ।
ਹੂੰ
ਅਸੀਂ ਹੁਣ ਸਾਨੂੰ ਅੰਮ੍ਰਿਤਸਰ ਦੂਰ ਪੈਂਦਾ ਹੈ, ਲਾਹੌਰ ਸਾਨੂੰ ਨੇੜੇ ਪੈਂਦਾ ਜੇ।
ਆਹ ਆਹ ਲਾਹੌਰ ਕਿੰਨਾ ਹੋਊ ਇੱਥੋਂ?
ਇੱਥੋਂ ਸਾਰਾ ਪੈਂਹਠ ਕਿਲੋਮੀਟਰ ਆ ਤੇ ਪੈਂਹਠ ਕਿਲੋਮੀਟਰ ਹੀ ਸਾਡਾ ਇੱਥੋਂ ਤੁਰ ਰਿਹਾ ਹੈਗਾ ਅੰਮ੍ਰਿਤਸਰ।
ਪੈਂਹਠ ਕਿਲੋਮੀਟਰ ਤੇ ਲਾਹੌਰ ਤਰ ਅੰਮ੍ਰਿਤਸਰ। ਹਾਂ, ਅੱਛਾ ਅੱਛਾ।
ਹਾਂ, ਤੇ ਸਾਨੂੰ ਆਹ ਚੰਗਾ।
ਹੂੰ
ਇੱਕ ਬਾਬੇ ਸ਼ੇਰ ਸ਼ਾਹ ਵਾਲੀ ਦੀ ਮਜ਼ਾਰ ਆ ਜੀ।
ਬਾਬੇ ਸ਼ੇਰ ਸ਼ਾਹ ਵਾਲੀ ਦੀ ਬਾਜ਼ਾਰ।
ਹਾਂਜੀ, ਉਹ ਵੀ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਆ।
ਅੱਛਾ ਅੱਛਾ, ਉਹ ਅੱਜ ਵੀ ਮੌਜੂਦ ਉਸੇ ਤਰ੍ਹਾਂ ਹੀ?
ਹਾਂਜੀ, ਅੱਜ ਵੀ ਉਸੇ ਤਰ੍ਹਾਂ। ਹੁਣ ਤੇ ਬਹੁਤ ਜ਼ਿਆਦਾ ਉੱਥੇ ਤਮੀਰ ਹੋ ਰਹੀ ਆ ਜੀ, ਉੱਥੇ ਆਮਦਨ ਬਹੁਤ ਆ, ਜੋ ਜਿੰਨੀ ਆਮਦਨ ਹੈ ਸਾਰੀ ਉੱਥੇ ਲਾਈ ਜਾਂਦੀ ਆ, ਉਹਨੂੰ ਮਤਲਬ ਹੋਰ ਕਿਤੇ ਪੈਸਾ ਯੂਜ਼ ਨਹੀਂ ਹੁੰਦਾ।
ਅੱਛਾ ਅੱਛਾ।
ਕਿਉਂਕਿ
ਇੱਥੇ ਹੋਰ ਵੀ ਦੱਸਦੇ ਕੋਰਟ ਕਚਹਿਰੀਆਂ ਵੀ ਲੱਗਦੀਆਂ ਰਹੀਆਂ,
ਹਾਂਜੀ, ਉਹ ਪਰਲੇ ਦਾ ਹੁਣ ਉਹ ਨਿਸ਼ਾਨ ਨਹੀਂ ਕੋਈ ਰਹਿ ਗਿਆ। ਉਹ ਨਿੱਕੀ ਇੱਟ ਦੀਆਂ ਸੀ, ਉਦੋਂ ਲੋਕਾਂ ਨੇ ਢੇਰ ਤੇ ਕਬਜ਼ੇ ਕਰ ਲਿਆ।
ਨਿਸ਼ਾਨ ਨਹੀਂ ਕੋਈ ਰਹਿ ਗਿਆ। ਜੀ ਜੀ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਇਹ ਨਿੱਕੀ ਨਿੱਕੀ ਇੱਟ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਏਗੀ। ਇਹ ਜਿਹੜੇ ਝਰੋਖੇ ਰੱਖੇ ਜਾਂਦੇ ਸੀ ਉਸ ਟਾਈਮ ਦੀਵਾ ਬਾਲਣ ਵਾਸਤੇ, ਰੋਸ਼ਨੀ ਵਾਸਤੇ ਇਹ ਝਰੋਖੇ ਜਿਹੜੇ ਆ ਬਣਾਏ ਜਾਂਦੇ ਸੀ।
ਤੇ ਇਹ ਪੁਰਾਣੇ ਉਦੋਂ ਮਿਸਤਰੀ ਵੀ ਵਧੀਆ ਹੋਣਗੇ, ਮਟੀਰੀਅਲ ਵੀ ਚੰਗਾ ਲੱਗਦਾ ਹੋਊਗਾ।
ਬਹੁਤ ਵਧੀਆ। ਵੇਖੋ, ਇਹਨਾਂ 'ਚ ਚੂਨਾ ਲੱਗਾ ਹੈ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ, ਤੁਸੀਂ ਕਿਸੇ ਇੱਟ ਨੂੰ ਵੇਖੋ, ਕਿਸੇ ਨੂੰ ਕਲਰ ਨਹੀਂ ਲੱਗਾ ਜਿੱਧਰ ਤੱਕ।
ਕਲਰ ਨਹੀਂ ਲੱਗਾ, ਬਿਲਕੁਲ ਸਹੀ ਗੱਲ।
ਹਾਂ, ਕੋਈ ਇੱਟ ਭੁਰੀ ਨਹੀਂ, ਸਾਬਤ ਦੀਆਂ ਸਾਬਤ ਖੜੀਆਂ।
ਹੂੰ ਸਹੀ ਹੈ,
ਅੱਜ ਤੁਸੀਂ ਤਮੀਰ ਕਰਦੇ ਜੇ, ਪਹਿਲੀ ਤਾਂ ਗੱਲ ਉਹ ਦਸ ਸਾਲ ਦੀ ਮਸਾਂ ਬੁਨਿਆਦ ਹੁੰਦੀ ਉਹਦੀ, ਦਸਾਂ ਸਾਲਾਂ ਬਾਅਦ ਉਹ ਖਤਮ ਹੋ ਜਾਂਦੀ।
ਇਦਾਂ ਹੀ ਆ।
ਇੱਕ ਹੋਰ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਣਾ, ਘਰਿਆਲੇ ਨੂੰ ਤੇ ਬਰਨਾਲੇ ਨੂੰ ਇਹ ਬਦਮਾਸ਼ਾਂ ਦੇ ਪਿੰਡ ਗਿਣਿਆ ਜਾਂਦਾ ਹੁੰਦਾ ਸੀ ਪਾਕਿਸਤਾਨ ਤੋਂ ਪਹਿਲਾਂ।
ਜ਼ਰੂਰ ਜ਼ਰੂਰ। ਬਦਮਾਸ਼ਾਂ ਦੇ ਪਿੰਡ ਗਿਣਿਆ ਜਾਂਦੇ। ਵਾਹ ਵਾਹ। ਅੱਛਾ ਅੱਛਾ
ਹਾਂਜੀ ਹਾਂਜੀ।
ਅੱਛਾ ਅੱਛਾ।
ਹੋਰ ਬਾਕੀ ਜਾਂ ਇੱਥੇ ਦੋ ਘਰ ਸਿਰਫ ਸਿੱਖਾਂ ਦੇ ਸੀ, ਦੋ ਘਰ ਉਹ ਹੈਗੇ ਸੀ ਸੁਨਿਆਰੇ।
ਦੋ ਘਰ। ਹਾਂ।
ਉਹਨਾਂ ਦਾ ਉਹਨਾਂ ਨਾਲ ਬੜਾ ਮੇਲ ਮਿਲਾਪ ਸੀ, ਇੱਕ ਦੂਜੇ ਨੂੰ ਇਹ ਵਿਆਹਾਂ ਸ਼ਾਦੀਆਂ ਤੇ ਸੱਦਦੇ ਸੀ, ਸੁੱਕਾ ਰਸਤ ਦਿੰਦੇ ਸੀ ਤੇ ਸੁੱਕੀ ਰਸਤੀ ਦਿੰਦੇ ਸੀ, ਮਤਲਬ ਉੱਦਾਂ ਵਿਆਹਾਂ 'ਚ ਸ਼ਾਮਲ ਨਹੀਂ ਸੀ ਹੁੰਦੇ, ਤੇ ਇੱਕ ਦੂਜੇ ਨਾਲ ਬੜਾ ਪ੍ਰੇਮ ਪਿਆਰ ਸੀ।
ਹੂੰ ਹੂੰ ਸੁਨਿਆਰੇ ਤੇ ਮੁਸਲਮਾਨ।
ਹਾਂਜੀ,
ਅੱਛਾ ਅੱਛਾ ਅੱਛਾ।
ਤੇ ਬਾਕੀ ਜਿਹੜੀ ਇੱਥੇ ਸਾਰੀ ਸੰਗਤ ਜਿਹੜੀ ਆ ਉਹ ਹੈਗੇ ਈਸਾਈ ਸੀ।
ਈਸਾਈ ਸੀ ਜ਼ਿਆਦਾ, ਈਸਾਈ ਲੋਕ ਰਹਿੰਦੇ ਇੱਥੇ।
ਈਸਾਈ ਈਸਾਈ ਲੋਕ ਬਹੁਤ ਜ਼ਿਆਦਾ, ਬਾਕੀ ਮੁਸਲਮਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਜਿਸ ਤਰ੍ਹਾਂ ਹੁਣ ਇੱਥੇ ਪੁਰਾਣੇ ਮਸੀਤਾਂ ਨੇ, ਗਿਰਜੇ ਘਰ ਨੇ, ਉਹ ਫਿਰ ਉਸੇ ਸ- ਸਮੇਂ ਦੀਆਂ ਨਿਸ਼ਾਨੀਆਂ ਨੇ।
ਹਾਂਜੀ ਹਾਂਜੀ ਹਾਂਜੀ, ਉਹ ਨਾ ਮਤਲਬ ਜਿਸ ਤਰ੍ਹਾਂ ਅੱਡੋ ਅੱਡ ਇਲਾਕੇ ਦੇ ਹਿਸਾਬ ਨਾਲ, ਜਿਵੇਂ ਇਸ ਇਲਾਕੇ ਦੀ ਆਹ ਮਸਜਿਦ ਹੋ ਗਈ, ਪਰਲੇ ਇਲਾਕੇ ਦੀ ਸਾਢੇ ਤੇਰਾਂ ਮਸੀਤਾਂ ਨੇ, ਤੇਰਾਂ ਮਸੀਤਾਂ ਨੇ।
ਹੂੰ ਹਾਂ, ਤੇਰਾਂ ਮਸੀਤਾਂ। ਅੱਛਾ ਅੱਛਾ।
ਉਹ ਆਪਣੇ ਆਪਣੇ ਹਿਸਾਬ ਨਾਲ ਹੀ ਜਿੱਥੇ ਜਿੱਥੇ ਲੱਗ ਕੋਈ ਹੈਗਾ ਸੀ ਉੱਥੇ ਉੱਥੇ ਬਣਾਈ ਗਏ ਆਪੋ ਆਪਣੀਆਂ ਮਸੀਤਾਂ।
ਸੋ ਮੁਸਲਮਾਨ ਭਾਈਚਾਰੇ ਨੂੰ ਇੱਥੋਂ ਖਦੇੜਨ ਵਾਸਤੇ ਸਰਕਾਰ ਨੇ ਆ ਕੇ ਆਰਮੀ ਲਾਈ ਤੇ ਫਿਰ ਮੁਸਲਮਾਨ ਭਾਈਚਾਰੇ ਨੂੰ ਇਹ ਪਿੰਡ ਜਿਹੜਾ ਛੱਡਣਾ ਪਿਆ। ਅੱਜ ਵੀ ਬਹੁਤ ਸਾਰੇ ਪੁਰਾਤਨ ਘਰ ਜਿਹੜੇ ਨੇ ਈਸਾਈ ਧਰਮ ਨੂੰ ਬਿਲੋਂਗ ਕਰਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਵਾਰੀ ਫਿਰ ਹਾਜ਼ਰ ਹੋਇਆ ਇੱਕ ਹੋਰ ਇਤਿਹਾਸਕ ਬਿਲਡਿੰਗ ਦੇ ਨਾਲ। ਸੋ ਜਿਵੇਂ ਜਿਵੇਂ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ ਕਿ ਅਸੀਂ ਬਹੁਤ ਪੁਰਾਣੇ ਇਤਿਹਾਸ ਦੇ ਨਾਲ ਤੁਹਾਨੂੰ ਜੋੜਦੇ ਹਾਂ, ਤੇ ਅੱਜ ਇੱਕ ਬਹੁਤ ਪੁਰਾਣਾ ਇਤਿਹਾਸ ਲੈ ਕੇ ਤੁਹਾਡੀ ਨਜ਼ਰ ਆਏ ਆ। ਪਿੰਡ ਘਰਿਆਲੇ ਦੇ ਵਿੱਚ ਮੈਂ ਮੌਜੂਦ ਆ। ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਘਰਿਆਲਾ ਰੇਲਵੇ ਸਟੇਸ਼ਨ ਹੈ ਇਹ, ਤੇ ਇੱਥੇ ਕਹਿੰਦੇ ਵੀ ਕਦੇ ਅੰਮ੍ਰਿਤਸਰ ਸਾਹਿਬ ਤੋਂ ਲਾਹੌਰ ਤੱਕ ਟ੍ਰੇਨ ਚੱਲਦੀ ਹੁੰਦੀ ਸੀ, ਕਸੂਰ ਤੱਕ ਟ੍ਰੇਨ ਚੱਲਦੀ ਹੁੰਦੀ ਸੀ, ਤੇ ਇੱਥੇ ਬਹੁਤ ਸਾਰਾ ਵਪਾਰ ਜਿਹੜਾ ਹੁੰਦਾ ਸੀ, ਮੇਵਿਆਂ ਦਾ ਵਪਾਰ, ਨਰਮੇ ਦਾ ਵਪਾਰ ਜਾਂ ਆਟਾ, ਦਾਲ, ਕਣਕ, ਚੌਲ ਜਿਹੜੇ ਉਹ ਵੱਟਾ ਸੱਟਾ ਜਿਹੜਾ ਉਧਰੋਂ ਉਧਰੀ ਕੀਤਾ ਜਾਂਦਾ ਸੀ। ਤੇ ਕਿਤੇ ਕਿਸੇ ਸਮੇਂ ਇਸ ਰੇਲਵੇ ਸਟੇਸ਼ਨ ਤੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀ। ਮੈਂ ਤੁਹਾਨੂੰ ਕੁਝ ਤਸਵੀਰਾਂ ਹੋਰ ਦਿਖਾ ਦੇਵਾਂ, ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਉਹ ਖਿੜਕੀਆਂ ਜਿਹੜੀਆਂ ਮੌਜੂਦ ਨੇ ਤੇ ਅੱਜ ਉਸੇ ਹੀ ਤਰ੍ਹਾਂ ਇਹ ਰੇਲਵੇ ਸਟੇਸ਼ਨ ਜਿਹੜਾ ਆਪਾਂ ਅਕਸਰ ਦੇਖਦੇ ਹਾਂ ਕਿ ਰੇਲਵੇ ਸਟੇਸ਼ਨ ਦੀ ਜਿਹੜੀ ਦਿੱਖ ਹੈ ਉਹ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਭਾਰਤ ਪਾਕਿਸਤਾਨ ਤੋਂ ਪਹਿਲਾਂ ਦਾ ਇਹ ਰੇਲਵੇ ਸਟੇਸ਼ਨ ਜਿਹੜਾ ਬਣਿਆ ਹੋਇਆ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਖਿੜਕੀਆਂ ਨੇ ਉਸੇ ਤਰ੍ਹਾਂ ਹੀ ਅੱਜ ਵੀ ਮੌਜੂਦ ਨੇ, ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਟਿਕਟਾਂ ਜਿਹੜੀਆਂ ਲੋਕ ਖਰੀਦਣ ਵਾਸਤੇ ਮੌਜੂਦ ਰਹਿੰਦੇ ਸਨ। ਇਧਰਲੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਥੇ ਅੱਜ ਵੀ ਅੰਮ੍ਰਿਤਸਰ ਤੋਂ ਲੈ ਕੇ ਤੇ ਖੇਮਕਰਨ ਤੱਕ ਟ੍ਰੇਨ ਜਿਹੜੀ ਹੈ ਉਹ ਚੱਲਦੀ ਹੈ, ਤੇ ਨਾਲ ਹੀ ਇੱਥੇ ਪਿੱਛੇ ਇੱਕ ਗੈਸਟ ਹਾਊਸ ਵੀ ਬਣਿਆ ਹੋਇਆ, ਉਹ ਗੈਸਟ ਹਾਊਸ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੋ ਦੋਸਤੋ, ਇੱਕ ਤਸਵੀਰ ਇਹ ਵੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਹ ਪੁਰਾਣਾ ਗੈਸਟ ਹਾਊਸ ਹੈ, ਅੱਜ ਵੀ ਉਸੇ ਤਰ੍ਹਾਂ ਮਜ਼ਬੂਤ ਹੈ। ਸ਼ਾਇਦ ਜੇਕਰ ਇਸ ਤਸਵੀਰ ਨੂੰ ਸਮੇਂ ਦੇ ਨਾਲ ਕੈਮਰੇ ਵਿੱਚ ਕੈਦ ਨਾ ਕੀਤਾ ਜਾਂਦਾ ਤੇ ਬਹੁਤ ਸਾਰੇ ਸਾਡੇ ਬੱਚਿਆਂ ਕੋਲੋਂ ਇਹ ਜਾਣਕਾਰੀ ਅਧੂਰੀ ਰਹਿ ਜਾਂਦੀ ਕਿ ਕਦੇ ਇਹ ਸਾਡਾ ਇਤਿਹਾਸ ਸੀਗਾ। ਸੋ ਅੱਜ ਇਹ ਬਿਲਡਿੰਗ ਜਿਹੜੀ ਹੈ ਇਹ ਢਹਿ ਢੇਰੀ ਹੋਣ ਦੇ ਕਿਨਾਰੇ ਹੈ ਤੇ ਜ਼ਰੂਰਤ ਜ਼ਰੂਰਤ ਸੀ ਕਿ ਇਸ ਨੂੰ ਸੰਭਾਲਿਆ ਜਾਂਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੈਸਟ ਹਾਊਸ ਜਿਹੜਾ ਵਾ ਇਹ ਅਸੀਂ ਆਪਣੇ ਬੱਚਿਆਂ ਨੂੰ ਦਿਖਾ ਸਕਦੇ ਕਿ ਕਦੇ
ਇੱਥੇ ਵੀ ਰੌਣਕਾਂ ਲੱਗਦੀਆਂ ਸਨ, ਕਦੇ ਇੱਥੇ ਵੀ ਮੇਲੇ ਲੱਗਦੇ ਸਨ, ਕਦੇ ਇੱਥੇ ਵੀ ਵਪਾਰ ਹੁੰਦਾ ਸੀ। ਭਾਰਤ ਤੇ ਪਾਕਿਸਤਾਨ ਦੀ ਇਹ ਬਿਲਕੁਲ ਸਰਹੱਦ ਦੇ ਵਿੱਚ ਖੜਾ ਇਹ ਗੈਸਟ ਹਾਊਸ ਅੱਜ ਵੀ ਉਸ ਸਮੇਂ ਦੀ ਚੜ੍ਹਦੀ ਕਲਾ ਦੀ ਗਵਾਹੀ ਭਰਦਾ ਹੈ। ਇਹਦੇ ਲਾਗੇ ਨਵੀਆਂ ਬਿਲਡਿੰਗਾਂ ਜ਼ਰੂਰ ਬਣਾ ਦਿੱਤੀਆਂ ਗਈਆਂ, ਪਰ ਜਿਹੜੀਆਂ ਉਹ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਢਹਿ ਢੇਰੀ ਹੋਣ ਦੇ ਕਿਨਾਰੇ ਤੇ ਨੇ, ਪਰ ਇਹ ਪੁਰਾਣੀ ਬਿਲਡਿੰਗ ਅੱਜ ਵੀ ਆਪਣੀ ਮਜ਼ਬੂਤੀ ਉਸੇ ਤਰ੍ਹਾਂ ਦਰਸਾ ਰਹੀ ਹੈ। ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਵੇਗੀ। ਸੋ ਅੱਜ ਦੀ ਵੀਡੀਓ ਜਿਹੜੀ ਹੈ ਘਰਿਆਲੇ ਪਿੰਡ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਰਦਾਰ ਮੋਹਨ ਸਿੰਘ ਜੀ ਘਰਿਆਲੇ ਦੇ ਵਾਸੀ ਨੇ, ਮਾਸਟਰ ਜੀ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਸ ਰੇਲਵੇ ਸਟੇਸ਼ਨ ਬਾਰੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਇਹ ਕਿੰਨਾ ਕੁ ਪੁਰਾਣਾ ਹੋਊਗਾ ਰੇਲਵੇ ਸਟੇਸ਼ਨ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਰੇਲਵੇ ਸਟੇਸ਼ਨ ਜਿਹੜਾ ਉੱਨੀ ਸੌ ਚਾਰ ਵਿੱਚ ਬਣਿਆ, ਉੱਨੀ ਸੌ ਚਾਰ ਵਿੱਚ ਹੀ ਇੱਧਰ ਰੇਲ ਵਿਛਾਈ ਗਈ ਆ ਇਹ ਅੰਮ੍ਰਿਤਸਰ ਤੋਂ ਲੈ ਕੇ ਤੇ ਗੱਡੀ ਜਿਹੜੀ ਆ ਲਾਹੌਰ ਤੱਕ ਜਾਂਦੀ ਸੀ।
ਹੂੰ ਜੀ। ਲਾਹੌਰ ਤੱਕ ਜਾਂਦੀ।
ਹਾਂਜੀ।
ਹੋਰ ਕੋਈ ਖਾਸ ਗੱਲ ਇਸ ਰੇਲਵੇ ਸਟੇਸ਼ਨ ਦੀ?
ਇਸ ਰੇਲਵੇ ਸਟੇਸ਼ਨ ਦੇ ਹੋਰ ਵਪਾਰ ਬੜਾ ਚੱਲਦਾ ਸੀ ਜੀ।
ਵਪਾਰ ਚੱਲਦਾ?
ਹਾਂਜੀ।
ਕਿਸ ਚੀਜ਼ ਦਾ ਅੱਛਾ ਹਾਂ।
ਕਪਾਹ, ਨਰਮਾ ਤੇ ਲੱਕੜ। ਇਹ ਉਹ ਇੱਥੋਂ ਮਾਲ ਗੱਡੀ ਆਉਂਦੀ ਸੀ ਤੇ ਉਹਦੇ ਉੱਤੇ ਭਰ ਕੇ ਲੈ ਜਾਂਦੇ ਸੀ ਜਿਹੜੇ ਸ਼ਾਹੂਕਾਰ ਸੀ।
ਹੂੰ। ਤੇ ਇਹ ਉੱਨੀ ਸੌ ਚਾਰ ਵਿੱਚ ਤੁਸੀਂ ਦੱਸਿਆ।
ਹਾਂਜੀ।
ਤੇ ਇਹ ਰੇਲ ਅੰਮ੍ਰਿਤਸਰ ਤੋਂ ਚੱਲਦੀ ਸੀ ਟ੍ਰੇਨ ਕਿ ਹੋਰ ਦੂਰੋਂ ਵੀ ਕਿਤੋਂ ਆਉਂਦੀ?
ਨਹੀਂ ਨਹੀਂ, ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਸਿੱਧੀ ਜੀ ਜੀ।
ਲਾਹੌਰ ਲਾਹੌਰ ਜਾਂਦੀਆਂ ਸੀ। ਹਾਂਜੀ।
ਤੇ ਇਹ ਪਿੰਡ ਜਿਹੜਾ ਕਾਫੀ ਵੱਡਾ ਹੈ, ਪੰਜ ਸੌ ਸਾਲ ਪੁਰਾਣਾ ਪਿੰਡ ਦੱਸਿਆ ਜਾ ਰਿਹਾ ਹੈ।
ਹਾਂਜੀ, ਇਸ ਤੋਂ ਵੀ ਜ਼ਿਆਦਾ ਪੁਰਾਣਾ।
ਇਸ ਤੋਂ ਵੀ ਜ਼ਿਆਦਾ।
ਹਾਂਜੀ।
ਹੋਰ ਕੋਈ ਖਾਸ ਚੀਜ਼ ਇਸ ਪਿੰਡ ਵਿੱਚ? ਕਹਿੰਦੇ ਵੀ ਇਹ ਪਿੰਡ ਜਿਹੜਾ ਸਾਰਾ ਮੁਸਲਮਾਨਾਂ ਦਾ ਰਾਜ ਸੀ ਪਹਿਲਾਂ।
ਹਾਂਜੀ, ਇੱਥੇ ਗੌਰ ਅਲੀ ਜਿਹੜਾ ਸੀ ਇੱਥੋਂ ਦਾ ਸਾਡਾ ਮਸ਼ਹੂਰ ਬੰਦਾ ਸੀ, ਸਭ ਤੋਂ ਮਸ਼ਹੂਰ ਬੰਦਾ ਗੌਰ ਅਲੀ, ਉਹ ਮਤਲਬ ਇਹ ਸਾਰੇ ਪਿੰਡ ਦਾ ਹਿਸਾਬ ਨਾਲ ਮਾਲਕ ਹੀ ਸੀ ਇੱਕ ਕਿਸਮ ਦਾ।
ਗੌਰ ਅਲੀ। ਹੂੰ।
ਤੇ ਸਾਰੇ ਮੁਸਲਮਾਨ ਜਿਹੜੇ ਸੀ ਉਹਦੀ ਛਾਇਆ ਛਤਰ ਹੇਠ ਹੀ ਰਹਿੰਦੇ ਸੀ।
ਅੱਛਾ ਅੱਛਾ।
ਹੋਰ ਬਾਕੀ ਜਾਂ ਇੱਥੇ ਦੋ ਘਰ ਸਿਰਫ ਸਿੱਖਾਂ ਦੇ ਸੀ।
ਦੋ ਘਰ।
ਦੋ ਘਰ ਉਹ ਹੈਗੇ ਸੀ ਸੁਨਿਆਰੇ।
ਹਾਂ।
ਉਹਨਾਂ ਦਾ ਉਹਨਾਂ ਨਾਲ ਬੜਾ ਮੇਲ ਮਿਲਾਪ ਸੀ, ਇੱਕ ਦੂਜੇ ਨੂੰ ਇਹ ਵਿਆਹਾਂ ਸ਼ਾਦੀਆਂ ਤੇ ਸੱਦਦੇ ਸੀ, ਸੁੱਕਾ ਰਸਤ ਦਿੰਦੇ ਸੀ ਤੇ ਸੁੱਕੀ ਰਸਤੀ ਦਿੰਦੇ ਸੀ, ਮਤਲਬ ਉੱਦਾਂ ਵਿਆਹਾਂ 'ਚ ਸ਼ਾਮਲ ਨਹੀਂ ਸੀ ਹੁੰਦੇ।
ਹੂੰ। ਹੂੰ।
ਤੇ ਇੱਕ ਦੂਜੇ ਨਾਲ ਬੜਾ ਪ੍ਰੇਮ ਪਿਆਰ ਸੀ।
ਸੁਨਿਆਰੇ ਤੇ ਮੁਸਲਮਾਨ।
ਹਾਂਜੀ।
ਅੱਛਾ ਅੱਛਾ।
ਤੇ ਬਾਕੀ ਜਿਹੜੀ ਇੱਥੇ ਸਾਰੀ ਸੰਗਤ ਜਿਹੜੀ ਆ ਉਹ ਹੈਗੇ ਈਸਾਈ ਸੀ।
ਈਸਾਈ ਸੀ ਜ਼ਿਆਦਾ ਈਸਾਈ ਲੋਕ ਰਹਿੰਦੇ ਇੱਥੇ?
ਈਸਾਈ। ਈਸਾਈ ਲੋਕ ਬਹੁਤ ਜ਼ਿਆਦਾ, ਬਾਕੀ ਮੁਸਲਮਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ।
ਜਿਸ ਤਰ੍ਹਾਂ ਹੁਣ ਇੱਥੇ ਪੁਰਾਣੇ ਮਸੀਤਾਂ ਨੇ, ਗਿਰਜੇ ਘਰ ਨੇ, ਉਹ ਫਿਰ ਉਸੇ ਸਮੇਂ ਦੀਆਂ ਨਿਸ਼ਾਨੀਆਂ ਨੇ?
ਹਾਂਜੀ। ਹਾਂਜੀ, ਉਹ ਨਾ ਮਤਲਬ ਜਿਸ ਤਰ੍ਹਾਂ ਅੱਡੋ ਅੱਡ ਇਲਾਕੇ ਦੇ ਹਿਸਾਬ ਨਾਲ, ਜਿਵੇਂ ਇਸ ਇਲਾਕੇ ਦੀ ਆਹ ਮਸਜਿਦ ਹੋ ਗਈ, ਪਰਲੇ ਇਲਾਕੇ ਦੀ ਸਾਢੇ ਤੇਰਾਂ ਮਸੀਤਾਂ ਨੇ।
ਹਾਂ, ਤੇਰਾਂ ਮਸੀਤਾਂ।
ਤੇਰਾਂ ਮਸੀਤਾਂ ਨੇ।
ਅੱਛਾ ਅੱਛਾ।
ਉਹ ਆਪਣੇ ਆਪਣੇ ਹਿਸਾਬ ਨਾਲ ਹੀ ਜਿੱਥੇ ਜਿੱਥੇ ਕੋਈ ਹੈਗਾ ਸੀ ਉੱਥੇ ਉੱਥੇ ਬਣਾਈ ਗਏ ਆਪੋ ਆਪਣੀਆਂ ਮਸੀਤਾਂ।
ਇਹ ਤੇਰਾਂ ਦੇ ਵਿੱਚੋਂ ਕਿੰਨੀਆਂ ਕੁ ਮੌਜੂਦ ਨੇ ਇੱਥੇ?
ਇੱਥੇ ਉਸ ਤਰ੍ਹਾਂ ਢਾਂਚੇ ਦੇ ਸਾਰੇ ਹੀ ਖੜੇ ਨੇ।
ਅੱਛਾ।
ਪਰ ਹੁਣ ਉਹ ਬੇਆਬਾਦ ਹੋ ਚੁੱਕੀਆਂ ਨੇ।
ਆਬਾਦ ਹੋ ਚੁੱਕੀ ਹੈ,
ਬੇਆਬਾਦ ਹੋ ਚੁੱਕੀਆਂ ਨੇ, ਹਾਂਜੀ।
ਤੇ ਜਿਸ ਤਰ੍ਹਾਂ ਅ, ਪੁਰਾਣੇ ਖੂਹ ਵੀ ਤੁਸੀਂ ਦੱਸਦੇ ਤੇ ਬਹੁਤ ਸਾਰੇ
ਹਾਂਜੀ, ਹਲਟ ਵੀ ਹੈਗੇ ਸੀ ਸਾਂਝੇ ਥ- ਥਾਵਾਂ ਤੇ।
ਹਲਟ।
ਹਾਂਜੀ।
ਅੱਛਾ ਅੱਛਾ।
ਹਾਂਜੀ।
ਤੇ ਸਾਰੇ ਇਕੱਠੇ ਪਾਣੀ ਭਰਦੇ ਰਹੇ?
ਸਾਰੇ ਇਕੱਠੇ ਪਾਣੀ ਭਰਦੇ।
ਅੱਛਾ, ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ, ਉਦੋਂ ਅ, ਤੁਹਾਡੇ ਕੋਈ ਯਾਦ ਹੋਵੇ ਵੀ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ, ਤੁਹਾਡੇ ਪੁਰਾਣੇ ਬਜ਼ੁਰਗ ਦੱਸਦੇ ਹੋਣਗੇ ਤੁਹਾਨੂੰ।
ਹਾਂਜੀ, ਬਹੁਤ ਵਧੀਆ ਮਾਹੌਲ ਸੀ ਉਦੋਂ ਤੇ, ਇੱਕ ਦੂਸਰੇ ਨਾਲ ਬੜਾ ਪ੍ਰੇਮ ਪਿਆਰ ਹੁੰਦਾ ਸੀ, ਕੋਈ ਇਹ ਫਰਕ ਨਹੀਂ ਸੀ ਹੁੰਦਾ ਕਿ ਆਹ ਮੁਸਲਮਾਨ ਆ, ਸਿੱਖ ਆ, ਕੌਣ ਆ, ਸਾਰਿਆਂ ਦੇ ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ ਸੀ।
ਹੂੰ ਹੂੰ
ਬਹੁਤ ਵਧੀਆ ਇੱਕ ਦੂਜੇ ਦੇ ਨਾਲ ਮਿਲਦੇ ਗਿਲਦੇ ਸੀ, ਹਰ ਦੁੱਖ ਸੁੱਖ ਵੇਲੇ ਸਾਂਝੇ ਘਰ ਹੁੰਦੇ ਸੀ।
ਹੂੰ। ਅੱਛਾ, ਇਹਦੇ ਪਿੱਛੇ ਜਿਹੜਾ ਗੈਸਟ ਹਾਊਸ ਆ, ਉਹਦੇ ਵਿੱਚ ਕੀ ਪ੍ਰੋਗਰਾਮ ਹੁੰਦਾ ਸੀ?
ਉੱਥੇ ਜੀ ਸਟੇਸ਼ਨ ਮਾਸਟਰ ਰਹਿੰਦਾ ਸੀ ਤੇ ਇੱਕ ਅਸਿਸਟੈਂਟ ਸਟੇਸ਼ਨ ਮਾਸਟਰ ਹੁੰਦਾ ਸੀ, ਦੋ ਮਾਸਟਰ ਹੁੰਦੇ ਸੀ ਸਟੇਸ਼ਨ ਮਾਸਟਰ।
ਹੂੰ
ਤੇ ਪਰਲੇ ਜਿਹੜੇ ਕੁਆਟਰ ਨੇ ਉਹ ਹੈਗੇ ਸੀ ਆਪਣੇ ਜਿਹੜੇ ਗੈਂਗ ਦੇ ਬੰਦੇ ਜਾਂ ਜਿਹੜੇ ਹੋਰ ਇੱਥੇ ਮੁਲਾਜ਼ਮ, ਜਿਵੇਂ ਕੋਈ ਪਾਣੀ ਪਿਆਉਂਦਾ ਸੀ, ਕੋਈ ਝਾੜੂ ਵਾਲਾ ਸੀ, ਇਸ ਤਰ੍ਹਾਂ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਕੁਆਟਰ ਸੀ।
ਹੂੰ, ਅੰਗਰੇਜ਼ ਦੇ ਰਾਜ 'ਚ ਪੂਰਾ ਚੱਲਦਾ ਰਿਹਾ ਫਿਰ ਇਹ?
ਬਹੁਤ ਵਧੀਆ, ਇੱਥੋਂ ਪੰਜ ਟਾਈਮ ਜਾਂਦੀ ਸੀ ਗੱਡੀ।
ਪੰਜ ਟਾਈਮ?
ਹਾਂਜੀ, ਉਦੋਂ ਕੋਲੇ ਵਾਲਾ ਇੰਜਣ ਹੁੰਦਾ ਸੀ।
ਕੋਲੇ ਵਾਲਾ ਇੰਜਣ।
ਹਾਂਜੀ ਹਾਂਜੀ।
ਤੇ ਹੁਣ ਇਹ ਅ, ਅ, ਖੇਮਕਰਨ ਤੋਂ ਉਰੇ ਉਰੇ ਰਹਿੰਦੀ ਹੈ ਨਾ?
ਹਾਂਜੀ, ਹੁਣ।
ਤੇ ਹੁਣ ਅ, ਤੁਹਾਨੂੰ ਲੱਗਦਾ ਵੀ ਉਹ ਪੁਰਾਣਾ ਸਮਾਂ ਆਉਣਾ ਚਾਹੀਦਾ, ਖੁੱਲਣਾ ਚਾਹੀਦਾ ਬਾਰਡਰ?
ਆਉਣਾ ਚਾਹੀਦਾ, ਕਿਉਂਕਿ ਸਾਨੂੰ ਤਾਂ ਇਹ ਆ ਵੀ ਸਾਡੇ ਵੀ ਉੱਧਰ ਪਿੰਡ ਨੇ।
ਅੱਛਾ, ਤੁਸੀਂ ਪਾਕਿਸਤਾਨ ਤੋਂ ਆਏ?
ਅਸੀਂ ਪਾਕਿਸਤਾਨ ਤੋਂ।
ਕਿੰਨਾ ਕੁ ਮਿਸ ਕਰਦੇ ਹੋ ਆਪਣੇ ਪਿੰਡ ਨੂੰ?
ਬਹੁਤ।
ਤੁਹਾਡਾ ਉਧਰ ਕਿਹੜਾ ਪਿੰਡ ਸੀਗਾ?
ਵਿਗਲ।
ਵਿਗਲ।
ਹਾਂਜੀ, ਬਾਰਡਰ ਤੋਂ ਸਿਰਫ ਚਾਰ ਕਿਲੋਮੀਟਰ ਦੂਰ ਆ।
ਅੱਛਾ।
ਸਾਡਾ ਪਿੰਡ ਜਿਹੜਾ ਨਾ ਜੀ, ਪਹਿਲਾਂ ਜਦੋਂ ਵੰਡ ਹੋਈ ਨਾ, ਉਸ ਵੇਲੇ ਪਹਿਲਾਂ ਰੌਲਾ ਪੈ ਗਿਆ ਕਿ ਘਰਿਆਲਾ ਪਹਿਲਾਂ ਵਿਗਲ ਪਿੰਡ ਜਿਹੜਾ ਇਹ ਪਾ- ਇਹ ਇੰਡੀਆ ਚਲੇ ਗਿਆ।
ਅੱਛਾ, ਹੂੰ
ਉਹ ਪੰਦਰਾਂ ਦਿਨ ਪਿੰਡ ਖਾਲੀ ਰਿਹਾ।
ਅੱਛਾ ਜੀ।
ਸਿੱਖ ਜਿਹੜੇ ਸੀ ਉੱਥੋਂ ਆ ਗਏ।
ਤੇ ਇਹ ਵਿਗਲ ਪਿੰਡ ਨੂੰ ਜ਼ਿਲ੍ਹਾ ਕਿਹੜਾ ਲੱਗਦਾ ਸੀ?
ਉਦੋਂ ਜ਼ਿਲ੍ਹਾ ਜਿਹੜਾ ਹੈ ਨਾ, ਉਦੋਂ ਕਸੂ- ਅਹ ਲਾਹੌਰ ਹੀ ਸੀ।
ਲਾਹੌਰ ਜ਼ਿਲ੍ਹਾ ਜੀ।
ਹਾਂਜੀ, ਤੇ ਤਹਿਸੀਲ ਕਸੂਰ ਸੀ।
ਅੱਛਾ ਅੱਛਾ।
ਤੇ ਥਾਣਾ ਉਦੋਂ ਵੀ ਸਾਡਾ ਵਲਟੋਹਾ ਸੀ।
ਵਲਟੋਹਾ ਥਾਣਾ ਸੀ।
ਹਾਂਜੀ। ਬਾਅਦ ਚਾਰ ਕਿਲੋਮੀਟਰ ਤੁਹਾਨੂੰ ਦੱਸਦੇ ਆ ਬਾਰਡਰ ਤੋਂ।
ਬਾਅਦ ਲਾਗੇ ਬੰਨੇ ਹੋਊਗਾ ਇੱਥੋਂ ਕੇ? ਅਹ, ਪਾਕਿਸਤਾਨ ਦੀ ਸਰਹੱਦ ਤੋਂ ਚਾਰ ਕਿਲੋਮੀਟਰ।
ਚਾਰ ਕਿਲੋਮੀਟਰ ਸਾਰਾ।
ਅੱਛਾ।
ਹਾਂਜੀ।
ਹੁਣ ਹੁਣ ਦਿਲ ਕਰਦਾ ਕਦੇ ਵੀ ਯਾਰ ਆਪਣਾ ਪਿੰਡ ਜਾ ਕੇ ਵੇਖੀਏ?
ਹਾਂ, ਬਿਲਕੁਲ ਦੇਖੀਏ ਜਾ ਕੇ ਵੱਡਿਆਂ ਦੀਆਂ ਚੀਜ਼ਾਂ।
ਹਾਂ।
ਬਹੁਤ ਦਿਲ ਕਰਦਾ।
ਵਾਹ।
ਹਾਂਜੀ।
ਅੱਛਾ, ਕੋਈ ਉਧਰ ਦੇ ਕੋਈ ਸੱਜਣ ਮਿੱਤਰ, ਕੋਈ ਯਾਰ ਬੇਲੀ, ਤੁਹਾਡੇ ਬਜ਼ੁਰਗ ਗੱਲ ਕਰਦੇ ਹੋਣਗੇ, ਕੋਈ ਯਾਦ ਹੈ ਕੁਝ ਉਸ ਟਾਈਮ?
ਨਹੀਂ, ਉਹਨਾਂ ਦੇ ਬਾਰੇ ਕੋਈ ਨਹੀਂ, ਮੇਰੀ ਉਦੋਂ ਉਮਰ ਛੋਟੀ ਸੀ।
ਤੁਹਾਡੀ ਉਮਰ ਛੋਟੀ ਸੀ?
ਹਾਂਜੀ।
ਕਿੰਨੀ ਕੁ ਹੋਊਗੀ ਉਦੋਂ?
ਉਦੋਂ ਸਾਰੀ ਚਾਰ ਚਾਰ ਕੁ ਸਾਲ ਦੀ।
ਚਾਰ ਕੁ ਸਾਲ ਦੀ।
ਹਾਂਜੀ।
ਤੇ ਕੁਛ ਨਾ ਕੁਛ ਅ, ਭੁੱਲੀਆਂ ਪਿਸਰੀਆਂ ਯਾਦਾਂ ਤੇ ਹੋਣਗੀਆਂ ਹੀ।
ਹਾਂ ਜੀ, ਉਹ ਇਹ ਆ ਵੀ ਜਦੋਂ ਅਸੀਂ ਉੱਜੜ ਕੇ ਆਏ ਆ, ਅਸੀਂ ਖਾਲੀ ਹੱਥੀਂ ਆਏ ਆ।
ਹੂੰ। ਖਾਲੀ ਹੱਥੀਂ ਆਏ।
ਬਿਲਕੁਲ ਕੋਈ ਚੀਜ਼ ਨਹੀਂ ਸੀ।
ਅੱਛਾ।
ਸਾਡਾ ਮਾਂ ਪਿਓ ਇਕੱਲਾ ਸੀ ਤੇ ਇੱਕ ਮੈਂ ਸਾਂ।
ਹੂੰ ਹੂੰ
ਤੇ ਉਹ ਇੱਕ ਮੱਝ ਤੇ ਇੱਕ ਥਾਲੀ ਤੇ ਇੱਕ ਪਰਾਤ ਤੇ ਕੁੱਜੀ ਚ ਪਾ ਕੇ ਲਿਆਏ ਸੀ ਇੰਨਾ ਕੁ ਚਾਰ ਤੇ ਪੰਜ ਸੱਤ ਕਿਲੋ ਆਟਾ ਵੀ ਅਸੀਂ ਪੰਜ ਸੱਤ ਅੱਠ ਦਿਨ ਪਿੱਛੇ ਰਹਿ ਗਏ।
ਚਾਰ
ਜਦੋਂ ਠੰਡ ਠੰਡੌਰਾ ਆਪਣੇ ਘਰੀਂ ਵਾਪਸ ਆ ਜਾਣਾ।
ਵਾਹ ਵਾਹ।
ਪਰ ਅਸੀਂ ਜਾ ਨਹੀਂ ਸਕੇ।
ਹੂੰ
ਫਿਰ ਅਸੀਂ ਆਣ ਕੇ ਤੇ ਛੇ ਮਹੀਨੇ ਭਿੱਖੀ ਪਿੰਡ ਰਹੇ ਪਿੰਡ 'ਚ।
ਹੂੰ ਹੂੰ
ਉੱਥੇ ਹੀ ਉਹ ਦੁੱਧ ਵੇਚਣਾ ਤੇ ਉਹਦਾ ਆਟਾ ਪਾਣੀ ਲਿਆਉਣਾ ਤੇ ਛਕਣਾ।
ਵਾਹ ਵਾਹ।
ਉਸ ਤੋਂ ਬਾਅਦ ਸਾਨੂੰ ਫਿਰ ਜ਼ਮੀਨ ਅਲਾਟ ਹੋਈ ਪਾਰ ਜਿਹੜੀਆਂ ਆਪਣੇ ਹੈਗਾ ਜੀਰੇ ਦੇ ਲਾਗੇ, ਉਹ ਅਸੀਂ ਗਏ ਵੇਖਣ ਤੇ ਉੱਥੇ ਸਾਰੀ ਸੇਮ ਸੀ।
ਹੂੰ। ਹੂੰ ਹੂੰ
ਉੱਥੇ ਸਾਨੂੰ ਪਤਾ ਸੀ ਵੀ ਇੱਥੇ ਕੁਝ ਨਹੀਂ ਮਿਲਣਾ। ਫਿਰ ਅਸੀਂ ਘਰਿਆਲੇ ਬਾਅਦ।
ਘਰਿਆਲੇ ਵੱਲ ਨੂੰ ਆ ਗਏ।
ਹਾਂਜੀ।
ਇਹ ਘਰਿਆਲਾ ਪਿੰਡ ਸਾਰਾ ਹੀ ਮੁਸਲਮਾਨਾਂ ਦਾ ਸੀ?
ਸਾਰਾ ਹੀ ਮੁਸਲਮਾਨ।
ਕਿੰਨੇ ਕੁ ਲੋਕ ਇੱਥੋਂ ਉੱਜੜ ਕੇ ਗਏ ਹੋਣਗੇ ਤੇ ਕਿੰਨੇ ਕੁ ਆ ਕੇ ਵਸੇ ਹੋਣਗੇ?
ਇੱਥੇ ਜੀ ਘੱਟ ਤੋਂ ਘੱਟ ਪੰਦਰਾਂ ਸੋਲਾਂ ਪਿੰਡਾਂ ਦੇ ਲੋਕ ਆਣ ਕੇ ਵਸੇ ਆ।
ਜੀ।
ਹਾਂਜੀ।
ਤੁਸੀਂ ਦੱਸ ਰਹੇ ਸੀ ਵੀ ਉਹ ਆਪਣਾ ਮੁਸਲਮਾਨ ਉੱਠਣ ਨੂੰ ਤਿਆਰ ਨਹੀਂ ਸੀ ਇੱਥੇ।
ਹਾਂ, ਬਾਗ ਦੇ ਵਿੱਚ ਆਪਣੀ ਸਿੱਖ ਮਿਲਟਰੀ ਸੀ ਨਾ, ਮਤਲਬ ਲੋਕ ਸੀ, ਤੇ ਪਿੰਡ ਦੇ ਵਿੱਚ ਉਹ ਸੀ।
ਹਾਂ ਹੂੰ ਅੱਛਾ।
ਦਸ ਪੰਦਰਾਂ ਦਿਨ ਗੋਲੀ ਚੱਲਦੀ ਰਹੀ ਹਾਂ, ਫਿਰ ਬਾਅਦ ਦੇ ਵਿੱਚ ਮਿਲਟਰੀ ਆਈ ਤੇ ਮਿਲਟਰੀ ਆਣ ਕੇ ਫਿਰ ਉਹਨਾਂ ਨੂੰ ਕੱਢ ਕੇ ਲੈ ਕੇ ਗਈ।
ਆਪਸ ਵਿੱਚ ਗੋਲੀ ਚੱਲਦੀ ਰਹੀ ਮੁਸਲਮਾਨਾਂ ਨਾਲ। ਹਾਂ ਹੂੰ ਕਿੰਨਾ ਕੁ ਨੁਕਸਾਨ ਹੋਇਆ ਉਦੋਂ?
ਨੁਕਸਾਨ ਕੋਈ ਨਹੀਂ, ਉਹ ਤੇ ਕਿਲੋਮੀਟਰ ਦਾ ਫਰਕ ਸੀ।
ਅੱਛਾ।
ਉਦੋਂ ਐਡੇ ਮਾਰੂ ਹਥਿਆਰ ਤਾਂ ਹੈ ਹੀ ਨਹੀਂ ਸੀ।
ਮਾਰੂ ਹਥਿਆਰ ਨਹੀਂ।
ਹਾਂਜੀ, ਵੱਧ ਤੋਂ ਵੱਧ ਤਿੰਨ ਸੌ ਤਿੰਨ ਸੀ, ਉਹ ਅੰਦਰੋਂ ਚਲਾਈ ਜਾਂਦੇ ਸੀ, ਬਾਹਰੋਂ ਚਲਾਈ ਜਾਂਦੇ ਸੀ, ਨਾ ਕਿਸੇ ਨੂੰ ਵੱਜੀ ਨਾ ਕਿਸੇ ਨੂੰ ਵੱਜਾ ਜੀ।
ਹੂੰ ਹੂੰ ਅੱਜ ਕੀ ਇੱਕ ਸਾਡੇ ਰਾਹੀਂ ਇੱਕ ਅਪੀਲ ਕਰਨੀ ਹੋਵੇ ਸਰਕਾਰਾਂ ਨੂੰ ਵੀ ਯਾਰ ਵੀਜ਼ੇ ਵਾਜੇ ਖੋਲ ਦਿਓ ਜਾਂ ਬਾਰਡਰ ਖੋਲ ਦਿਓ, ਅਸੀਂ ਇੱਧਰ ਦੀ ਜਾ ਸਕੀਏ।
ਹਾਂ, ਅਸੀਂ ਤਾਂ ਆਣੇ ਜੀ ਵੀਜ਼ੇ ਵੀ ਖੋਲੋ, ਨਾਲ ਸਾਡਾ ਵਪਾਰ ਵੀ ਖੋਲੋ।
ਹੂੰ
ਅਸੀਂ ਹੁਣ ਸਾਨੂੰ ਅੰਮ੍ਰਿਤਸਰ ਦੂਰ ਪੈਂਦਾ ਹੈ, ਲਾਹੌਰ ਸਾਨੂੰ ਨੇੜੇ ਪੈਂਦਾ ਜੇ।
ਆਹ ਆਹ ਲਾਹੌਰ ਕਿੰਨਾ ਹੋਊ ਇੱਥੋਂ?
ਇੱਥੋਂ ਸਾਰਾ ਪੈਂਹਠ ਕਿਲੋਮੀਟਰ ਆ, ਤੇ ਪੈਂਹਠ ਕਿਲੋਮੀਟਰ ਹੀ ਸਾਡਾ ਇੱਥੋਂ ਤਰ ਰਿਹਾ ਹੈਗਾ ਅੰਮ੍ਰਿਤਸਰ।
ਪੈਂਹਠ ਕਿਲੋਮੀਟਰ ਤੇ ਲਾਹੌਰ ਤਰਨ ਅੰਮ੍ਰਿਤਸਰ। ਹਾਂ, ਅੱਛਾ ਅੱਛਾ।
ਹਾਂ, ਤੇ ਸਾਨੂੰ ਆਹ ਚੰਗਾ ਹੈ ਕਿਉਂਕਿ
ਹੂੰ ਇੱਥੇ ਹੋਰ ਵੀ ਦੱਸਦੇ ਕੋਰਟ ਕਚਹਿਰੀਆਂ ਵੀ ਲੱਗਦੀਆਂ ਨੇ ਇਹ ਪਿੰਡ 'ਚ?
ਹਾਂਜੀ, ਉਹ ਪਰਲੇ ਦਾ ਹੁਣ ਉਹ ਨਿਸ਼ਾਨ ਨਹੀਂ ਕੋਈ ਰਹਿ ਗਿਆ, ਉਹ ਨਿੱਕੀ ਇੱਟ ਦੀਆਂ ਸੀ, ਉਦੋਂ ਲੋਕਾਂ ਨੇ ਉਧੇੜ ਕੇ ਕਬਜ਼ੇ ਕਰ ਲਿਆ।
ਨਿਸ਼ਾਨ ਨਹੀਂ ਕੋਈ ਰਹਿ ਗਿਆ। ਜੀ ਜੀ।
ਹਾਂਜੀ।
ਤੇ ਕੁਝ ਤਸਵੀਰਾਂ ਫਿਰ ਸਾਡੇ ਨਾਲ ਸਾਂਝੀਆਂ ਕਰੋਗੇ ਹੋਰ ਜਿਹੜੀਆਂ ਤੁਸੀਂ ਕਹਿ ਰਹੇ?
ਬਸ।
ਆਓ ਚੱਲੀਏ। ਤੋ ਸੰਗਤ ਜੀ, ਆਪਾਂ ਕੁਝ ਤਸਵੀਰਾਂ ਹੋਰ ਬਾਬਾ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ ਤੇ ਆਓ ਚੱਲਦੇ ਫਿਰ ਕਰੀਏ ਜੀ।
ਹਾਂਜੀ, ਚਲੋ ਜੀ, ਠੀਕ।
ਹਾਂਜੀ, ਹੋਰ ਕਿਹੜੀ ਕਿਹੜੀ ਚੀਜ਼ ਇੱਥੇ ਵੇਖਣ ਵਾਸਤੇ?
ਹਾਂਜੀ, ਇੱਕ ਬਾਬੇ ਸ਼ੇਰ ਸ਼ਾਹ ਵਾਲੀ ਦੀ ਮਜ਼ਾਰ ਆ ਜੀ।
ਬਾਬੇ ਸ਼ੇਰ ਸ਼ਾਹ ਵਾਲੀ ਦੀ ਮਜ਼ਾਰ।
ਹਾਂਜੀ, ਉਹ ਵੀ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਆ।
ਅੱਛਾ ਅੱਛਾ, ਉਹ ਅੱਜ ਵੀ ਮੌਜੂਦ ਉਸੇ ਤਰ੍ਹਾਂ ਹੀ?
ਹਾਂਜੀ, ਅੱਜ ਵੀ ਉਸੇ ਤਰ੍ਹਾਂ। ਹੁਣ ਤੇ ਬਹੁਤ ਜ਼ਿਆਦਾ ਉੱਥੇ ਤਮੀਰ ਹੋ ਰਹੀ ਆ ਜੀ, ਉੱਥੇ ਆਮਦਨ ਬਹੁਤ ਆ, ਤੇ ਉਹ ਜਿੰਨੀ ਆਮਦਨ ਹੈ ਸਾਰੀ ਉੱਥੇ ਲਾਈ ਜਾਂਦੀ ਆ, ਉਹਨੂੰ ਮਤਲਬ ਹੋਰ ਕਿਤੇ ਪੈਸਾ ਯੂਜ਼ ਨਹੀਂ ਹੁੰਦਾ।
ਹੂੰ ਅੱਛਾ ਅੱਛਾ। ਹੂੰ ਹੂੰ ਅੱਛਾ ਅੱਛਾ। ਆ ਆ ਫਿਰ ਸਾਰਾ ਕੁਝ ਉਦੋਂ ਦਾ ਹੀ ਹੈ ਪੁਰਾਣਾ?
ਤੇ ਉਹ ਹਾਂਜੀ, ਉਦੋਂ ਦਾ ਹੀ ਸਭ ਕੁਝ ਬਣਿਆ।
ਇੱਧਰਲੇ ਪਾਸੇ ਆ ਕੇ ਦੇਖਦੇ ਆ, ਖਿੜਕੀਆਂ ਖੁੜਕੀਆਂ ਜਿਹੜੀਆਂ ਉਸੇ ਤਰ੍ਹਾਂ ਹੀ ਬਣੀਆਂ।
ਇੱਥੋਂ ਟਿਕਟਾਂ ਮਿਲਦੀਆਂ ਸੀ।
ਅੱਛਾ ਜੀ।
ਹਾਂਜੀ
ਇੱਕ ਵਾਰੀ ਆਹ ਤਸਵੀਰ ਦਿਖਾ ਦਿਓ ਜੀ, ਇੱਥੇ ਰੁਕ ਜਾਓ, ਆਹ ਤਸਵੀਰ ਦਿਖਾ ਦਿਓ। ਇਹ ਉਹ ਪੁਰਾਣੀ ਖਿੜਕੀ ਅੱਜ ਵੀ ਪਾਕਿਸਤਾਨ ਤੇ, ਜਿੱਥੋਂ ਪਾਕਿਸਤਾਨ ਦੀਆਂ ਟਿਕਟਾਂ ਜਿਹੜੀਆਂ ਖਰੀਦੀਆਂ ਜਾਂਦੀਆਂ ਸੀ ਤੇ ਪਾਕਿਸਤਾਨ ਨੂੰ ਟਿਕਟ ਇੱਥੋਂ ਲਾਹੌਰ ਤੋਂ ਚੱਲਦੀ ਹੁੰਦੀ ਸੀ, ਟ੍ਰੇਨ ਜਿਹੜੀ ਲਾਹੌਰ ਨੂੰ ਚੱਲਦੀ ਹੁੰਦੀ ਸੀ।
ਹਾਂਜੀ
ਹਾਂਜੀ, ਉਹ ਜੀ ਹੋਰ ਕੋਈ ਗੱਲਬਾਤ?
ਹਾਂਜੀ। ਹੋਰ ਜੀ, ਇੱਥੇ ਇੱਕ ਮਾਤਾ ਦਾ ਮੰਦਿਰ ਆ।
ਮਾਤਾ ਜੀ ਦਾ ਮੰਦਿਰ, ਉਹ ਵੀ ਪੁਰਾਣਾ ਹੈ?
ਹਾਂਜੀ, ਨਹੀਂ ਨਹੀਂ, ਉਹ ਤਾਂ ਬਾਅਦ ਚ ਬਣਿਆ।
ਉਹ ਬਾਅਦ ਚ ਬਣਿਆ।
ਉਹ ਸਾਡੇ ਪਿੰਡ ਦੇ ਸੀ ਮਾਤਾ ਜੀ ਗੁਰਬਚਨ ਕੌਰ, ਤੇ ਉਹਨਾਂ ਨੇ ਤਮੀਰ ਕੀਤਾ।
ਹੂੰ ਜੀ ਜੀ।
ਹਾਂਜੀ, ਇੱਥੇ ਇੱਕ ਪ੍ਰਾਇਮਰੀ ਸਕੂਲ ਸੀ।
ਪ੍ਰਾਇਮਰੀ ਸਕੂਲ, ਉਹ ਵੀ ਭਾਰਤ ਪਾਕਿਸਤਾਨ ਤੋਂ ਪਹਿਲਾਂ ਦਾ?
ਹਾਂਜੀ, ਹਾਂ, ਪਹਿਲਾਂ ਦਾ ਸੀ, ਹੁਣ ਤੇ ਉਹ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ, ਉਦੋਂ ਪ੍ਰਾਇਮਰੀ ਸੀ।
ਅੱਛਾ ਅੱਛਾ। ਹੂੰ ਜੀ
ਉਹਦੀ ਅਜੇ ਵੀ ਬਿਲਡਿੰਗ ਹੈਗੀ ਪੁਰਾਣੀ, ਹੁਣ ਸਿਰਫ ਉਹਦੀਆਂ ਛੱਤਾਂ ਬਦਲਤੀਆਂ, ਬਾਕੀ ਉਹ ਉਸੇ ਤਰ੍ਹਾਂ ਹੀ ਖੜੀ ਆ।
ਜੀ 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 ਜੀ। ਸੋ ਆਪਾਂ ਉਹ ਗੈਸਟ ਹਾਊਸ ਦੇ ਲਾਗੇ ਵੀ ਚੱਲਦੇ ਹਾਂ ਤੇ ਉਹ ਗੈਸਟ ਹਾਊਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਇਸ
ਹਾਂਜੀ, ਇੱਕ ਪਿਆਰੇ ਦਰਸ਼ਕੋ, ਤੁਸੀਂ ਮੇਰੇ ਸਾਥ ਪਿੱਛੇ ਗੈਸਟ ਹਾਊਸ ਵੇਖ ਵੇਖ ਰਹੇ ਹੋ। ਇੱਥੇ ਜਿਹੜੇ ਉੱਥੋਂ ਦੇ ਕਰਮਚਾਰੀ ਸੀ ਉਹ ਰਹਿੰਦੇ ਸਨ। ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ, ਸਟੇ ਸਟੇਸ਼ਨ ਮਾਸਟਰ ਇੱਥੇ ਰਹਿੰਦੇ ਸੀ ਚੌਵੀ ਘੰਟੇ ਹੀ।
ਬਾਬਾ ਜੀ, ਕਿਸ ਤਰ੍ਹਾਂ ਇਹਦਾ ਵਾ? ਅੱਛਾ ਜੀ।
ਹਾਂਜੀ, ਤੇ ਬਾਕੀ ਪਰਲੇ ਜਿਹੜੇ ਕਮਰੇ ਨੇ ਉਹ ਸਫਾਈ ਕੇ ਸੇਵਕਾਂ ਦੇ ਜਾਂ ਹੋਰ ਵੀ ਜਿਹੜੇ ਮੁਲਾਜ਼ਮ ਸੀ।
ਹੂੰ ਹੂੰ
ਇੱਥੇ ਵੱਡਾ ਜਿਹੜਾ ਸਟੇਸ਼ਨ ਮਾਸਟਰ ਸੀ, ਅਸਿਸਟੈਂਟ ਦਾ ਉੱਪਰਲਾ ਕਮਰਾ ਸੀ, ਇੱਥੇ ਰਹਿੰਦੇ ਹੁੰਦੇ ਸੀ ਚੌਵੀ ਘੰਟੇ।
ਹੂੰ ਕਹਿੰਦੇ ਵੀ ਅੰਗਰੇਜ਼ ਰਾਜ ਦਾ ਜਿਹੜਾ ਸੀ ਨਾ ਸਿਸਟਮ, ਤੇ ਅੰਗਰੇਜ਼ੀ ਜਿਹੜੇ ਅ, ਅਫਸਰ ਆਉਂਦੇ ਹੁੰਦੇ, ਉਹ ਵੀ ਇਹਨਾਂ ਗੈਸਟ ਹਾਊਸਾਂ 'ਚ ਰਹਿ ਪਿਆ ਕਰਦੇ ਸੀ।
ਹਾਂਜੀ ਹਾਂਜੀ ਹਾਂ, ਰਹਿ ਸਕਦੇ।
ਹੂੰ ਜੀ ਜੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਖਾਸ ਗੱਲਬਾਤ ਇੱਥੋਂ ਦੀ?
ਖਾਸ ਗੱਲਬਾਤ ਤੇ ਹੋਰ ਕੋਈ ਏਡੀ ਖਾਸ ਨਹੀਂ ਗੀ, ਮਤਲਬ ਇਹੋ ਹੀ ਆ ਵੀ ਇਹ ਸਟੇਸ਼ਨ ਬਹੁਤ ਪੁਰਾਣਾ ਤੇ ਬੜੀ ਇਹਦੀ ਨਾਂ ਸੀ।
ਹੂੰ ਹੂੰ ਜੀ। ਇੱਕ ਚੀਜ਼ ਹੋਰ ਬਾਬਾ ਜੀ।
ਇੱਕ ਇੱਕ ਹੋਰ ਤੁਹਾਨੂੰ ਨਿੱਕੀ ਜਿਹੀ ਗੱਲ ਦੱਸ ਲਾਂ, ਘਰਿਆਲੇ ਨੂੰ ਤੇ ਬਰਨਾਲੇ ਨੂੰ ਇਹ ਬਦਮਾਸ਼ਾਂ ਦੇ ਪਿੰਡ ਗਿਣਿਆ ਜਾਂਦਾ ਹੁੰਦਾ ਸੀ ਪਾਕਿਸਤਾਨ ਤੋਂ ਪਹਿਲਾਂ।
ਜ਼ਰੂਰ ਜ਼ਰੂਰ। ਬਦਮਾਸ਼ਾਂ ਦੇ ਪਿੰਡ ਗਿਣਿਆ ਜਾਂਦਾ ਹੈ, ਵਾਹ ਵਾਹ। ਅੱਛਾ ਅੱਛਾ।
ਹਾਂਜੀ ਹਾਂਜੀ।
ਇੱਕ ਚੀਜ਼ ਹੋਰ ਹੈ ਬਾਬਾ ਜੀ ਕਿ ਜਿਹੜੇ ਹੁਣ ਨਵੀਆਂ ਚੀਜ਼ਾਂ ਆਪਾਂ ਬਣਾਉਂਦੇ ਨਾ, ਨਵੀਆਂ ਬਿਲਡਿੰਗਾਂ ਤਿਆਰ ਕਰਦੇ ਹਾਂ, ਉਹ ਉਹ ਵੀਹ ਕੁ ਸਾਲ ਬਾਅਦ, ਚਾਲੀ ਕੁ ਸਾਲ ਬਾਅਦ ਖ- ਖੜਖੜ ਹੋ ਜਾਂਦੀਆਂ, ਟੁੱਟ ਭੱਜ ਹੋ ਜਾਂਦੀ ਹੈ।
ਉਹ ਤਾਂ ਹੁਣ ਤੁਹਾਨੂੰ ਕੀ ਦੱਸੀਏ, ਉਹ ਨਵੇਂ ਕੁਆਟਰ ਬਣੇ ਨੇ, ਉਹ ਸਾਰੀ ਤਿੰਨ ਨੰਬਰ ਦੀ ਇੱਟ ਲੱਗੀ ਆ।
ਜੀ। ਆ ਤਿੰਨ ਨੰਬਰ ਜੀ।
ਹਾਂ, ਤੇ ਅੱਗੇ ਜਿਹੜੀ ਸੀ ਇੱਟ ਅਸਲੀ ਸੀ, ਮਤਲਬ ਉਹਦੇ ਬਣਾਉਣ ਵਾਲੇ ਜਿਹੜੇ ਉਹਨਾਂ 'ਚ ਕੋਈ ਇਮਾਨਦਾਰੀ ਸੀ।
ਜੀ। ਹੂੰ ਸਹੀ ਆ,
ਹੁਣ ਤਾਂ ਸਾਡੇ ਬੇੜੇ ਗਰਕ ਹੋ ਗਿਆ, ਹੁਣ ਕੀ ਕਰ ਦੱਸੀਏ ਤੁਹਾਨੂੰ।
ਬਿਲਕੁਲ ਸਹੀ ਗੱਲ ਆ।
ਹਾਂਜੀ,
ਤੇ ਇਹ ਪੁਰਾਣੇ ਉਦੋਂ ਮਿਸਤਰੀ ਵੀ ਵਧੀਆ ਹੋਣਗੇ, ਮਟੀਰੀਅਲ ਵੀ ਚੰਗਾ ਲੱਗਦਾ ਹੋਊਗਾ।
ਬਹੁਤ ਵਧੀਆ। ਵੇਖੋ ਇਹਨਾਂ 'ਚ ਚੂਨਾ ਲੱਗਾ ਹੈ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ, ਤੁਸੀਂ ਕਿਸੇ ਇੱਟ ਨੂੰ ਵੇਖੋ, ਕਿਸੇ ਨੂੰ ਕਲਰ ਨਹੀਂ ਲੱਗਾ ਜੇ ਤੱਕ।
ਕਲਰ ਨਹੀਂ ਲੱਗਾ, ਬਿਲਕੁਲ ਸਹੀ ਗੱਲ।
ਹਾਂ, ਕੋਈ ਇੱਟ ਭੁਰੀ ਨਹੀਂ, ਸਾਬਤ ਦੀਆਂ ਸਾਬਤ ਖੜੀਆਂ।
ਹੂੰ ਸਹੀ ਹੈ,
ਅੱਜ ਤੁਸੀਂ ਤਮੀਰ ਕਰਦੇ ਜੇ, ਪਹਿਲੀ ਤਾਂ ਗੱਲ ਉਹ ਦਸ ਸਾਲ ਦੀ ਮਸਾਂ ਬੁਨਿਆਦ ਹੁੰਦੀ ਉਹਦੀ, ਦਸਾਂ ਸਾਲਾਂ ਬਾਅਦ ਉਹ ਖਤਮ ਹੋ ਜਾਂਦੀ ਆ।
ਇਦਾਂ ਹੀ ਆ। ਜੀ ਜੀ
ਇਹ ਤਾਂ ਸਾਡੀਆਂ ਸਰਕਾਰਾਂ ਹੀ ਜਿਹੜੀਆਂ ਨਿਕੰਮੀਆਂ ਆ ਗਈਆਂ ਨੇ।
ਜੀ। ਇੱਕ ਇੱਕ ਮੈਸੇਜ ਫਿਰ ਸਰਕਾਰਾਂ ਨੂੰ ਵੀ ਦੇ ਦਿਓ ਤੇ ਲੋਕਾਂ ਨੂੰ ਵੀ ਦੇ ਦਿਓ ਵੀ ਯਾਰ ਆਹ ਪੁਰਾਣਾ ਜਿਹੜਾ ਵਿਰਸਾ ਇਹਨੂੰ ਸੰਭਾਲਣ ਦੀ ਲੋੜ ਸੀ।
ਹਾਂਜੀ ਹਾਂਜੀ, ਮੈਂ ਤੇ ਸਾਰਿਆਂ ਅੱਗੇ ਅਪੀਲ ਕਰੂੰਗਾ ਕਿ ਆਪਣਾ ਜਿਹੜਾ ਪੁਰਾਣਾ ਵਿਰਸਾ ਜਿੱਥੇ ਵੀ ਕਿਤੇ ਹੈਗਾ ਪਿੰਡ ਦੇ ਵਿੱਚ, ਉਹਨੂੰ ਸਾਂਭਿਆ ਜਾਵੇ, ਕਿਉਂਕਿ ਪੁਰਾਣਾ ਵਿਰਸਾ ਜਿਹੜਾ ਬੜੀ ਵੱਡੀ ਯਾਦਗਾਰ ਆ ਪੁਰਾਣੇ ਬਜ਼ੁਰਗਾਂ ਦੀ, ਇਹਨੂੰ ਸਾਂਭਣਾ ਬਹੁਤ ਜ਼ਰੂਰੀ ਆ।
ਜੀ। ਹੂੰ ਹੂੰ ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
ਬਹੁਤ ਧੰਨਵਾਦ।
ਮਸਜਿਦ ਦੇ ਵਿੱਚ ਪਹੁੰਚ ਗਏ ਆ ਤੇ ਜਿੱਥੇ ਉਹ ਬਾਬਾ ਜੀ ਨੇ ਜ਼ਿਕਰ ਕੀਤਾ ਹੈ ਕਿ ਪੁਰਾਣੀ ਮਸਜਿਦ ਅੱਜ ਵੀ ਮੌਜੂਦ ਹੈ, ਜਿਹੜੀ ਭਾਰਤ ਪਾਕਿਸਤਾਨ ਦੇ ਸਮੇਂ ਤੋਂ ਚੱਲਦੀ ਆਈ। ਇੱਕ ਤਸਵੀਰ ਤੁਹਾਡੀ ਸਕਰੀਨ ਤੇ ਦਿਖਾ ਦਈਏ ਕਿ ਇਹ ਅੱਜ ਵੀ ਉਹ ਪੁਰਾਣਾ ਖੂਹ ਜਿਹੜਾ ਵਾ, ਭਾਰਤ ਪਾਕਿਸਤਾਨ ਤੋਂ ਪਹਿਲਾਂ ਦਾ ਖੂਹ ਜਿਹੜਾ ਅੱਜ ਵੀ ਤੁਹਾਡੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤੇ ਕੁਝ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਇਧਰਲੇ ਪਾਸੇ ਉਹ ਪੁਰਾਣੀ ਮਸਜਿਦ ਜਿਹੜੀ ਹੈ ਅੱਜ ਵੀ ਮੌਜੂਦ ਹੈ। ਫਿਰ ਜੀ ਹੁਣ ਅਸੀਂ ਉਸ ਮਸਜਿਦ ਦੇ ਵਿੱਚ ਖੜੇ ਆ ਜਿਹੜੀ ਮਸਜਿਦ ਦਾ ਬਾਬਾ ਜੀ ਨੇ ਜ਼ਿਕਰ ਕੀਤਾ ਸੀ। ਪਹਿਲੀ ਤਸਵੀਰ ਤੁਸੀਂ ਇੱਕ ਵਾਰੀ ਦੇਖ ਲਓ ਕਿ ਜਦੋਂ ਵੀ ਤੁਸੀਂ ਕਿਸੇ ਪੁਰਾਣੀ ਮਸਜਿਦ ਨੂੰ ਦੇਖਦੇ ਹੋ ਤਾਂ ਉਹਦੀ ਪੁਰਾਣੀ ਦਿੱਖ ਜਿਹੜੀ ਹੈ ਤੁਹਾਨੂੰ ਇਸੇ ਹੀ ਤਰ੍ਹਾਂ ਦੀ ਨਜ਼ਰ ਆਵੇਗੀ। ਅੱਜ ਬੇਸ਼ੱਕ ਇਸ ਮਸਜਿਦ ਦੇ ਉੱਤੇ ਮੀਨਾਕਾਰੀ ਕਰਕੇ ਇਸ ਨੂੰ ਸਜਾ ਦਿੱਤਾ ਗਿਆ ਹੈ ਸੰਭਾਲਣ ਵਾਸਤੇ, ਪਰ ਅੱਜ ਵੀ ਕੁਝ ਨਿਸ਼ਾਨੀਆਂ ਜਿਹੜੀਆਂ ਹੈ ਇਹਦੀਆਂ ਉਸੇ ਹੀ ਤਰ੍ਹਾਂ ਮੌਜੂਦ ਨੇ। ਆਪਾਂ ਕੁਝ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਇਹ ਪੁਰਾਣੀ ਦਿੱਖ ਜਿਹੜੀ ਹੈ
ਉਸੇ ਤਰ੍ਹਾਂ ਤੁਹਾਨੂੰ ਨਜ਼ਰ ਆਵੇਗੀ। ਇੱਕ ਵਾਰੀ ਉੱਪਰ ਛੱਤ ਦਿਖਾ ਦਿਓ ਕਿ ਉੱਪਰ ਸੀਮੈਂਟ ਦੇ ਨਾਲ ਉਹ ਇੱਟਾਂ ਨੂੰ ਸਿਰਫ ਲੁਕੋਇਆ ਗਿਆ ਹੈ, ਬਾਕੀ ਉਹ ਮੀਨਾਕਾਰੀ ਜਿਹੜੀ ਅੱਜ ਵੀ ਚੂਨੇ ਤੇ ਨਿੱਕੀ ਇੱਟ ਦੀ ਬਣੀ ਹੋਈ ਇਹ ਮਸਜਿਦ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਇਹ ਨਿੱਕੀ ਨਿੱਕੀ ਇੱਟ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਏਗੀ। ਇਹ ਜਿਹੜੇ ਝਰੋਖੇ ਰੱਖੇ ਜਾਂਦੇ ਸੀ ਉਸ ਟਾਈਮ ਦੀਵਾ ਬਾਲਣ ਵਾਸਤੇ, ਰੋਸ਼ਨੀ ਵਾਸਤੇ ਇਹ ਝਰੋਖੇ ਜਿਹੜੇ ਆ ਬਣਾਏ ਜਾਂਦੇ ਸੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਇਹ ਨਿੱਕੀ ਨਿੱਕੀ ਇੱਟ ਦਾ ਉਸੇ ਹੀ ਤਰ੍ਹਾਂ ਤੁਹਾਨੂੰ ਨਜ਼ਰ ਆਵੇਗਾ। ਕੁਝ ਹੋਰ ਬਾਹਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਇੱਕ ਵਾਰੀ ਸਾਂਝੀਆਂ ਕਰ ਦਈਏ। ਤੁਸੀਂ ਦੇਖ ਸਕਦੇ ਹੋ ਕਿ ਆ ਉੱਪਰ ਗੁੱਠ ਵਾਲਾ ਜਿਹੜਾ ਹਿੱਸਾ ਦਿਖਾ ਦਿਓ, ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਉਹ ਨਿੱਕੀ ਨਿੱਕੀ ਇੱਟ ਜਿਹੜੀ ਆ ਅੱਜ ਵੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਇਹ ਭਾਰਤ ਪਾਕਿਸਤਾਨ ਦੇ ਸਮੇਂ ਤੋਂ ਪਹਿਲਾਂ ਦੀ ਮਸਜਿਦ ਬਣੀ ਹੋਈ ਹੈ। ਸੋ ਅੱਜ ਦੀ ਵੀਡੀਓ ਅਸੀਂ ਘਰਿਆਲੇ ਪਿੰਡ ਤੋਂ ਲੈ ਕੇ ਆਏ ਸੀ। ਘਰਿਆਲਾ ਪਿੰਡ ਪੰਜ ਛੇ ਸੌ ਸਾਲ ਪੁਰਾਣਾ ਪਿੰਡ ਹੈ ਤੇ ਦੱਸਿਆ ਜਾਂਦਾ ਹੈ ਕਿ ਇੱਥੇ ਕਦੇ ਮੁਸਲਮਾਨਾਂ ਦਾ ਰਾਜ ਹੁੰਦਾ ਸੀ, ਪਰ ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਇੱਥੋਂ ਮੁਸਲਮਾਨ ਭਾਈਚਾਰੇ ਨੂੰ ਜਾਣਾ ਪਿਆ। ਕਾਫੀ ਦਿਨ ਲੜਾਈ ਵੀ ਹੁੰਦੀ ਰਹੀ ਸਿੱਖਾਂ ਅਤੇ ਮੁਸਲਮਾਨਾਂ ਦੇ ਦਰਮਿਆਨ। ਸੋ ਮੁਸਲਮਾਨ ਭਾਈਚਾਰੇ ਨੂੰ ਇੱਥੋਂ ਖਦੇੜਨ ਵਾਸਤੇ ਸਰਕਾਰ ਨੇ ਆ ਕੇ ਆਰਮੀ ਲਾਈ ਤੇ ਫਿਰ ਮੁਸਲਮਾਨ ਭਾਈਚਾਰੇ ਨੂੰ ਇਹ ਪਿੰਡ ਜਿਹੜਾ ਛੱਡਣਾ ਪਿਆ। ਅੱਜ ਵੀ ਬਹੁਤ ਸਾਰੇ ਪੁਰਾਤਨ ਘਰ ਜਿਹੜੇ ਨੇ ਈਸਾਈ ਧਰਮ ਨੂੰ ਬਿਲੋਂਗ ਕਰਦੇ ਨੇ, ਕਿਉਂਕਿ ਬਾਬਾ ਜੀ ਨੇ ਇਹ ਗੱਲ ਦੱਸੀ ਕਿ ਪੁਰਾਤਨ ਜਿਹੜੇ ਇਸ ਪਿੰਡ ਦੇ ਵਾਸਨੀਕ ਆ ਉਹ ਜ਼ਿਆਦਾਤਰ ਕ੍ਰਿਸਚਨ ਲੋਕ ਸਨ ਤੇ ਜ਼ਿਆਦਾਤਰ ਮੁਸਲਮਾਨ ਲੋਕ ਸਨ। ਸਿੱਖਾਂ ਦਾ ਰਾਜ ਬਾਅਦ ਦੇ ਵਿੱਚ ਹੁੰਦਾ ਹੈ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋ ਜਾਂਦੀ ਹੈ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਸਾਡੀਆਂ ਗਲਤੀਆਂ ਵੀ ਜ਼ਰੂਰ ਦੱਸਿਓ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਘਰਿਆਲਾ ਪਿੰਡ, ਜ਼ਿਲ੍ਹਾ tarntaran, ਬਿਲਕੁਲ ਖੇਮਕਰਨ ਬਾਰਡਰ ਦੇ ਲਾਗੇ ਬੰਨੇ ਆਪਾਂ ਮੌਜੂਦ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.